ABP Sanjha, ਤੁਹਾਨੂੰ ਰੱਖੇ ਅੱਗੇ।
ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਮੱਕੜ ਗੁਰਬਖਸ਼ ਸਿੰਘ ਨੂੰ ਮਿਲੇ ਨੇ, ਸਾਡੇ ਨਾਲ ਨੇ। ਮੱਕੜ ਸਾਹਿਬ, ਤੁਸੀਂ ਹੁਣ ਇੱਥੇ ਆਏ ਹੋਗੇ, ਉਹਨਾਂ ਨੇ ਕਿਹਾ, ਇਤਰਾਜ਼ ਜਤਾਇਆ ਕਿ ਤੁਸੀਂ ਪਹਿਲਾਂ ਨਹੀਂ ਆਏ, ਤਾਂ ਹੁਣ ਇੱਥੇ ਕਿਉਂ ਆਏ ਹੋ?
ਨਹੀਂ ਕੀਤਾ ਉਹਨਾਂ ਕੋਈ ਇਤਰਾਜ਼ ਨਹੀਂ ਜਤਾਇਆ, ਉਹਨਾਂ welcome ਕੀਤਾ, ਉਹਨਾਂ ਬੜੇ ਪਿਆਰ ਨਾਲ ਮਿਲਿਆ ਮੈਨੂੰ ਔਰ ਉਹਨਾਂ ਨੇ ਕੋਈ ਇਹ ਗੱਲ ਕਹੀ ਹੈ ਕਿ ਤੁਸੀਂ ਅੱਜ ਆਏ ਹੋ, ਮੈਨੂੰ ਐਂ ਲੱਗਦਾ ਵੀ ਜਿਵੇਂ ਅੱਜ ਪਹਿਲੇ ਦਿਨ ਤੇ ਬੈਠਾ।
ਕੀ ਲੱਗਦਾਗਾ ਜਿਹੜੀ ਉਹ ਮੰਗਾਂ ਸਟੇਟ ਤੋਂ ਕਰ ਰਹੇ ਨੇ ਐਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੁਸੀਂ?
ਇਹ ਕੌਮੀ ਮਸਲਾ ਹੈ। ਇਹ ਸਾਰੇ ਸ਼੍ਰੋਮਣੀ ਕਮੇਟੀ ਵੀ ਇਹਦੇ ਬਾਰੇ ਕਈ ਵਾਰੀ ਕਾਰਵਾਈ ਕਰ ਚੁੱਕੀ ਹੈ। ਮੈਂ ਅੱਜ ਵੀ, ਮੇਰੇ ਕੋਲ ਰਿਕਾਰਡ ਹੈ ਕਿ ਮੈਂ ਰੋਜ਼ਾਨਾ ਜਾਂ ਦੂਜੇ ਤੀਜੇ ਦਿਨ ਇਹਨਾਂ ਦੀ ਬੰਦੀਆਂ, ਸਮੂਹ ਬੰਦੀਆਂ ਦੀ ਰਿਹਾਈ ਲਈ, 119 ਦੇ ਕਰੀਬ ਬੰਦੀ ਨੇ, ਉਹਨਾਂ ਸਾਰਿਆਂ ਦੀ ਰਿਹਾਈ ਲਈ ਅਸੀਂ ਯਤਨਸ਼ੀਲ ਹਾਂ। ਲੇਕਿਨ ਤਰੀਕਾ ਇਹ ਵੇਖਣਾ ਪਏਗਾ ਕਿਉਂਕਿ ਕਾਨੂੰਨ ਨੇ ਕਰਵਟ ਬਦਲੀ ਹੈ। ਜਿਹੜਾ ਉਹ ਰਾਜੀਵ ਗਾਂਧੀ ਦੇ ਕਾਤਲ ਸੀ, ਉਹਨਾਂ ਦੇ ਸਬੰਧ ਵਿੱਚ ਉਹਨਾਂ ਨੇ ਜਿਹੜਾ ਉਹ 161 ਦਫਾ ਦੇ ਵਿੱਚ ਉਹਨਾਂ ਨੇ ਕਿਹਾ ਵੀ ਜਿਹੜੀ ਰਿਮਿਸ਼ਨ ਔਰ ਪਾਰਡਨ, ਇਹਨਾਂ ਦੋਨਾਂ 'ਚ ਫਰਕ ਕੀ ਹੈ। ਜੇ ਉਹਦੇ ਵਿੱਚੋਂ ਇੱਕ ਵੀ ਗੱਲ ਸਾਨੂੰ ਲੱਭ ਗਈ ਤਾਂ ਸੁਪਰੀਮ ਕੋਰਟ ਨਹੀਂ, ਉਹ ਕਹਿਣ ਦੇ ਐਸ ਸਟੇਜ ਤੇ ਕਹਿਣ ਦੀ ਲੋੜ ਨਹੀਂ।
ਤੁਸੀਂ ਵਰਤ ਖਤਮ ਕਰਨ ਲਈ ਕਿਹਾ ਗੁਰਬਖਸ਼ ਸਿੰਘ ਨੂੰ?
ਐਵੇਂ ਕਹਿ ਕੇ ਮੈਂ ਕਹਾਂ ਵੀ ਮੈਂ ਬਹੁਤ ਵੱਡਾ ਕੰਮ ਕਰ ਚੱਲਿਆ, ਉਹ ਕਹਿਣ ਦੀ ਲੋੜ ਨਹੀਂ, ਕਿਉਂਕਿ ਉਹ ਜਿਸ ਸਟੇਜ ਤੇ ਬੈਠੇ ਆ, ਨਾ ਉਹਨਾਂ ਨੇ ਛੱਡਣਾ, ਨਾ ਮੈਨੂੰ ਕਹਿਣ ਦੀ ਲੋੜ ਹੈ।
ਉਹਨਾਂ ਨੇ 50 ਲੱਖ ਰੁਪਏ ਦੀ ਮੰਗ ਕੀਤੀ ਹੈ, ਤੁਸੀਂ ਕਿੰਨੇ ਦਿੱਤੇ ਨੇ ਤੇ ਹੁਣ ਕਿੰਨੇ ਦਿੱਤੇ ਨੇ ਤੁਸੀਂ ਅੱਜ?
50 ਲੱਖ ਦੇ ਕੇ ਅਸੀਂ ਜਿੰਨੇ ਕਹਿਣਗੇ ਓਨੇ ਦੇ ਦੇਂਗੇ। ਗੱਲ 5 ਲੱਖ ਲੰਗਰ ਲਈ।
ਮੱਕੜ ਸਾਹਿਬ, ਇੱਕ ਮੰਨਿਆ ਜਾ ਰਿਹਾ ਕਿ ਕਿਉਂਕਿ ਅਕਾਲੀ ਦਲ ਪੰਥਕ ਮੁੱਦਾ ਉਠਾ ਰਿਹਾ ਹੈਗਾ, ਇਸ ਕਰਕੇ ਹੁਣ ਤੁਸੀਂ ਵੀ ਸਰਗਰਮ ਹੋ ਗਏ। ਪਹਿਲਾਂ ਗੁਰਬਖਸ਼ ਦੇ ਮਾਮਲੇ ਤੇ ਸਰਗਰਮ ਨਹੀਂ ਸੀ ਹੋਗੇ।
ਤੁਹਾਨੂੰ ਭੁਲੇਖਾ ਸ਼ਾਇਦ, ਮੇਰਾ ਰਿਕਾਰਡ ਵੇਖੋ ਆ ਕੇ, ਮੈਂ ਪਹਿਲੇ ਦਿਨ ਤੋਂ ਹੀ ਚਿੱਠੀ ਪੱਤਰ ਜਾਰੀ ਕਰ ਰਿਹਾ, ਮੈਂ ਪਹਿਲੇ ਦਿਨ ਤੋਂ ਸਰਗਰਮ ਹੈ। ਔਰ ਇੱਥੇ ਮੇਰੇ ਸਾਰੇ ਮੈਂਬਰ ਜਿਹੜੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਹਰਿਆਣੇ ਦੇ ਵੀ ਤੇ ਦੂਸਰੇ ਵੀ ਜਿਹੜੇ ਨੇ, ਹੁਣ ਕਰਨੈਲ ਸਿੰਘ ਪੰਜੋਲੀ ਐਗਜ਼ੈਕਟਿਵ ਮੈਂਬਰ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਰਫ 15 ਐਗਜ਼ੈਕਟਿਵ ਮੈਂਬਰਾਂ ਦੇ ਨਾਲ ਚੱਲ ਰਹੀ ਹੈ, ਜਨਰਲ ਹਾਊਸ ਹੈ ਨਹੀਂ। ਇਸ ਵਾਸਤੇ ਉਹ ਜਿਹੜਾ ਸਾਡਾ ਇੱਥੇ ਕਰਨੈਲ ਸਿੰਘ ਪੰਜੋਲੀ ਦਾ ਆਉਣਾ ਵੀ ਪੂਰਾ ਸ਼੍ਰੋਮਣੀ ਕਮੇਟੀ ਦੇ ਆਉਣ ਦੇ ਬਰਾਬਰ ਹੈ। ਭਾਨੋ ਖੇੜੀ ਸਾਹਿਬ ਬੈਠੇ ਆ, ਰੋਜ਼ ਇੱਥੇ ਬੈਠੇ ਆ, ਕਰਨੈਲ ਸਿੰਘ ਜੋਲਾ
ਸਰਕਾਰ ਕੋਈ ਉਦਮ ਕਰ ਰਹੀ ਹੈ, ਸਰਕਾਰ ਨੂੰ ਜਿਹੜੀ ਨੂੰ ਅਪੀਲ ਕਰ ਰਹੇ ਨੇ, ਤੁਸੀਂ ਕੀ ਮੰਨਦੇ ਹੋ? ਕਿ ਉਹਨਾਂ ਨੇ ਕਿਹਾ ਬਾਦਲ ਸਾਹਿਬ ਨੂੰ ਮਿਲੋ ਤੁਸੀਂ, Gurbaksh ਸਿੰਘ ਨੇ ਕਿਹਾ ਕਿ ਬਾਦਲ ਸਾਹਿਬ ਨੂੰ,
ਇਹਨਾਂ ਨੇ। ਮੈਂ ਹੁਣ ਬਾਦਲ ਸਾਹਿਬ ਨੂੰ ਇਸ ਬਾਰੇ ਜਿਹੜੀ ਅੱਜ ਦੀ ਜੋ ਗੱਲ ਹੋਈ ਹੈ, ਇਹਦੇ ਬਾਰੇ ਰਾਤ ਨੂੰ ਗੱਲ ਕਰਾਂ।
ਜਿਹੜੇ ਪੰਜਾਬ ਦੇ ਅੰਦਰ ਬੰਦੀ ਸਿੱਖ ਨੇ ਉਹਨਾਂ ਬਾਰੇ, ਜਿਹੜੇ ਪੰਜਾਬ ਦੇ।
ਸਾਰਿਆਂ ਬਾਰੇ ਅਸੀਂ 100 ਤੇ ਕਿੰਨੇ ਬੰਦੀ ਨੇ, ਉਹਨਾਂ ਸਾਰਿਆਂ ਬਾਰੇ ਯਤਨਸ਼ੀਲ ਹਾਂ।
ABP Sanjha, ਤੁਹਾਨੂੰ ਰੱਖੇ ਅੱਗੇ।